ਆਪਾਂ ਲੱਖ ਹੋਏ। ਇੱਥੇ ਅੱਖਰ ਆ ਗਿਆ ਹਾਹਾ ਅਖੀਰ ਦਾ। ਜਿਵੇਂ ਤੁਹਾਨੂੰ ਪਹਿਲਾਂ ਦੁਹਰਾਇਆ ਨਾ, ਦੱਸਿਆ, ਹੁਣ ਦੁਹਰਾ ਰਿਹਾ ਗੱਲ ਨੂੰ, ਪ੍ਰੈਕਟੀਕਲ ਦਾ ਸਮੇਂ ਆ ਗਿਆ। ਪਹਿਲਾਂ ਥਿਊਰੀ ਸੀ, ਹੁਣ ਪ੍ਰੈਕਟੀਕਲ ਚੱਲ ਰਿਹਾ ਨਾ ਤੁਹਾਡਾ। ਪਹਿਲਾਂ ਥਿਊਰੀ ਸਮਝਾਈ ਤੁਹਾਨੂੰ, ਹੁਣ ਬੱਚਿਆਂ ਨੂੰ ਕਿਉਂ ਖੜਾ ਕੀਤਾ? ਪ੍ਰੈਕਟੀਕਲ ਕਰਨ ਵਾਸਤੇ, ਅਭਿਆਸ ਵਾਸਤੇ। ਹੁਣ ਅੱਖਰ ਤੁਹਾਡੇ ਸਾਹਮਣੇ ਆ ਰਹੇ ਨੇ। ਹੁਣ ਹਾਹਾ ਅੱਖਰ ਆ ਗਿਆ, ਇਹਦੇ ਨਾਲ ਆਪਾਂ ਸਿਹਾਰੀ ਔਂਕੜ ਬੋਲਣੀ ਹੈ, ਭਾਵੇਂ ਅਖੀਰ ਤੇ ਲੱਗਿਆ। ਈੜੀ ਵੀ ਕਲੀਅਰ ਹੋ ਗਈ, ਹਾਹਾ ਵੀ ਕਲੀਅਰ ਹੋ ਗਿਆ, ਅੱਗੋਂ ਊੜਾ ਵੀ ਆ ਜਾਏਗਾ।
ਇੱਕ ਜਾਂ ਦੋ ਮਿੰਟ ਦੀ ਗੱਲ ਕਰਾਂਗੇ, ਠੀਕ।
ਤਿੰਨ ਅੱਖਰ ਹਾਹੇ ਨਾਲ ਦੋਨੋਂ ਮਾਤਰਾ ਬੋਲਣੀ ਹੈ, ਔਂਕੜ ਔਰ ਸਿਹਾਰੀ। ਇੱਥੇ ਸਿਹਾਰੀ ਆ ਗਈ। ਊੜੇ ਨਾਲ ਈੜੀ ਨਾਲ, ਊੜੇ ਨਾਲ ਔਂਕੜ, ਈੜੀ ਨਾਲ ਸਿਹਾਰੀ ਦੇ ਅਖੀਰ ਤੱਕ ਇਹ ਬੋਲਣੀ ਹੈ, ਬਸ ਯਾਦ ਰੱਖਣਾ। ਹੋਹੇ ਠੀਕ ਹੈ। ਤ ਇੱਕ ਨ ਚੱਲੈ, ਅੱਗੋਂ ਨਾਲ ਆ ਗਿਆ। ਪੰਜਾਬੀ ਮੁਤਾਬਕ ਤਾਂ ਨਾਲ ਹੀ ਬਣਦਾ ਨਾ, ਲੱਲੇ ਨੂੰ ਸਿਹਾਰੀ ਹੈ। ਆਪਾਂ ਗੁਰਬਾਣੀ ਪੜ੍ਹ ਰਹੇ ਹਾਂ, ਗੁਰਬਾਣੀ ਮੁਤਾਬਕ ਕੀ ਹੈ? ਨਾਲ। ਅਖੀਰਲਾ ਅੱਖਰ ਲੱਲਾ, ਉਹਦੇ ਨਾਲ ਸਿਹਾਰੀ ਨਹੀਂ ਪੜ੍ਹਨੀ, ਤਾਂ ਨਾਲ ਪੜ੍ਹਿਆ। ਸ਼ਾਬਾਸ਼, ਅੱਗੋਂ।
ਕਿਵ ਸਚਿਆਰਾ ਸਚਿਆਰਾ। ਹੋਈਐ ਹੋਈਐ। ਕਿਵ ਕਿਵ। ਕੂੜੇ ਕੂੜੇ। ਟੁੱਟੇ ਟੁੱਟੇ। ਪਾਲ।
ਰੁਕ ਜਾਓ। ਉੱਪਰਲੇ ਐਵੇਂ ਨੇ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਬਾਕੀ ਲਫ਼ਜ਼ ਠੀਕ ਨੇ, ਪੰਜਾਬੀ ਮੁਤਾਬਕ ਵੀ ਗੁਰੂ ਇੱਕੋ ਜਿਹੇ ਬਣਦੇ ਨੇ। ਹੁਣ ਪਾਲ, ਪੱਪੇ ਨੂੰ ਕੰਨਾ, ਲੱਲੇ ਨੂੰ ਸਿਹਾਰੀ। ਸਿਹਾਰੀ ਅਖੀਰਲੇ ਅੱਖਰਾਂ ਨਹੀਂ ਬੋਲਣੀ। ਇਹਨੇ ਪਾਲੀ ਨਹੀਂ ਪੜ੍ਹਿਆ, ਪਾਲ ਪੜ੍ਹਿਆ, ਇਹਨੇ ਸਹੀ ਪੜ੍ਹਿਆ। ਆਪਾਂ ਵੀ ਉਵੇਂ ਪੜ੍ਹ ਕੇ ਯਾਦ ਕਰਨਾ ਤੇ ਉੱਥੇ ਵੀ ਐਵੇਂ ਲਿਖਣਾ ਹੈ। ਜਿਵੇਂ ਤੁਹਾਨੂੰ ਆ ਜਾਂਦੀ ਲਿਖੋ, ਸੋਚਿਆ ਸੋਚ ਨਾ ਹੋਵੇ ਜੇ ਲੋਕ ਸੋਚੀ ਲੱਖ ਵਾਰ, ਇੱਕ ਤੁਕ ਲਿਖੀ ਕਿ ਬਾਕੀ ਤੁਸੀਂ ਪੂਰੀਆਂ ਕਰਨੀਆਂ, ਬਾਕੀ ਪੌੜੀ ਤੱਕ ਜਾਣਾ। ਜੇ ਪੌੜੀ ਇਹ ਪੌੜੀ।